ਇਸ ਸਮੇਂ ਮੌਜੂਦ ਹਾਂ ਜੀ ਬੂਥਗੜ੍ਹ ਤੋਗਾ ਰੋਡ ਦੇ ਉੱਤੇ, ਪੀਆਰ ਫੋਰ ਰੋਡ ਦੇ ਉੱਤੇ, ਜਿੱਥੇ ਸਥਿਤ ਹੈ ਬੈਨੀਪਾਲ ਪ੍ਰਾਪਰਟੀ। ਸਮਾਜ ਸੇਵੀ ਖੇਡ ਪ੍ਰਮੋਟਰ ਸਰਦਾਰ ਦਲਵਿੰਦਰ ਸਿੰਘ ਬੈਨੀਪਾਲ ਦਾ ਪ੍ਰਾਪਰਟੀ ਡੀਲਰ ਦਾ ਜੋ ਦਫ਼ਤਰ ਹੈ, ਉਸ ਥਾਂ ਤੇ ਮੌਜੂਦ ਹਾਂ, ਜਿੱਥੇ ਅੱਜ ਸਾਉਣ ਦੇ ਮਹੀਨੇ ਤੇ ਸਾਉਣ ਦੇ ਨਰਾਤਿਆਂ ਨੂੰ ਮੁੱਖ ਰੱਖਦੇ ਹਾਂ ਮਾਤਾ ਦੇ ਦਰਬਾਰ ਤੇ ਜਾਣ ਵਾਲੀਆਂ ਸੰਗਤਾਂ ਲਈ ਜੋ ਬੈਨੀਪਾਲ ਗਰੁੱਪ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਰਣਵੀਰ ਸਿੰਘ ਬਾਬਾ ਢਾਬੇ ਦੇ ਮਾਲਕ ਤੇ ਮੇਵਾ ਸਿੰਘ ਖਿਦਰਾਬਾਦ, ਹਰਨੇਕ ਸਿੰਘ ਬੜੌਦੀ, ਜਗਦੀਸ਼ ਸਿੰਘ ਦੀਸਾ ਤੇ ਹੋਰ ਬਹੁਤ ਸਾਰੇ ਇਹਨਾਂ ਦੇ ਸਾਥੀ ਸੰਗੀ, ਜਿਨ੍ਹਾਂ ਵੱਲੋਂ ਅੱਜ ਮਾਤਾ ਨੈਣਾ ਦੇਵੀ, ਮਾਤਾ ਚਿੰਤਪੂਰਨੀ, ਜਵਾਲਾ ਜੀ ਤੇ ਹੋਰ ਧਾਰਮਿਕ ਸਥਾਨਾਂ ਨੂੰ ਜਾਣ ਵਾਲੇ ਸ਼ਰਧਾਲੂਆਂ ਲਈ ਕੜੀ ਚੌਲ, ਕੜਾਹ ਪ੍ਰਸ਼ਾਦ ਦਾ ਲੰਗਰ ਅੱਜ ਬੈਨੀਪਾਲ ਗਰੁੱਪ ਦੇ ਦਫ਼ਤਰ ਵਿਖੇ ਲਗਾਇਆ ਗਿਆ। ਸੋ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਨਿਊ ਚੰਡੀਗੜ੍ਹ ਦੀਆਂ ਬੈਨੀਪਾਲ ਗਰੁੱਪ ਦੇ ਦਫ਼ਤਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਸ ਸਮੇਂ ਸਰਦਾਰ ਮੇਵਾ ਸਿੰਘ ਤੇ ਰਣਵੀਰ ਸਿੰਘ ਜੀ ਸੇਵਾ ਨਿਭਾ ਰਹੇ ਤੇ ਹੋਰ ਵੀ ਸਾਥੀ ਤੇ ਬੈਨੀਪਾਲ ਗਰੁੱਪ ਦੇ ਸਰਪ੍ਰਸਤ ਦਲਵਿੰਦਰ ਸਿੰਘ ਬੈਨੀਪਾਲ ਵੀ ਇੱਥੇ ਮੌਜੂਦ ਨੇ ਤੇ ਨਾਲ ਹੀ ਕਾਕਾ ਮਾਰਸ਼ਲ ਜੀ, ਸਾਡੇ ਰਣਜੀਤ ਸਿੰਘ ਕਾਕਾ ਮਾਰਸ਼ਲ, ਉਹ ਵੀ ਮੌਜੂਦ ਨੇ। ਗੱਲਬਾਤ ਵੀ ਕਰਾਂਗੇ ਕਿ ਅੱਜ ਕਿਸ ਪਰਪਸ ਦੇ ਨਾਲ ਇਹ ਲੰਗਰ ਲਗਾਏ ਗਏ ਨੇ ਤੇ ਕੀ ਕਹਿਣਾ ਬੈਨੀਪਾਲ ਦਾ, ਉਹ ਵੀ। ਸੋ ਇੱਥੇ ਗੱਲ ਦੱਸਦੀ ਹੈ ਕਿ ਦਲਵਿੰਦਰ ਸਿੰਘ ਬੈਨੀਪਾਲ ਜੋ ਸਮਾਜ ਸੇਵੀ ਕੰਮਾਂ ਲਈ ਇਲਾਕੇ ਦੇ ਵਿੱਚ ਜਾਣੇ ਜਾਂਦੇ ਨੇ, ਇਸ ਦੇ ਨਾਲ ਹੀ ਉਹ ਵੱਡੇ ਖੇਡ ਪ੍ਰਮੋਟਰ ਵੀ ਨੇ। ਇਲਾਕੇ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਪਿੰਡ-ਪਿੰਡ ਜਾ ਕੇ ਖੇਡ ਕਿੱਟਾਂ ਮੁਹੱਈਆ ਕਰਵਾ ਰਹੇ ਨੇ, ਖੇਡ ਕਿੱਟਾਂ ਵੰਡੀਆਂ ਜਾ ਰਹੀਆਂ। ਬੀਤੇ ਦਿਨ ਵੀ ਇਹਨਾਂ ਵੱਲੋਂ ਕਈ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦਾ ਉਪਰਾਲਾ ਕਰਨ ਦੇ ਮੰਤਵ ਦੇ ਨਾਲ ਖੇਡ ਕਿੱਟਾਂ, ਕ੍ਰਿਕਟ ਕਿੱਟਾਂ ਵੰਡੀਆਂ ਗਈਆਂ ਨੇ। ਸੋ ਅੱਜ ਜੋ ਤੁਹਾਨੂੰ ਦੱਸਿਆ ਕਿ ਨਵਰਾਤਰਿਆਂ ਨੂੰ ਮੱਦੇਨਜ਼ਰ ਰੱਖਦਿਆਂ ਮਾਤਾ ਦੇ ਦਰਬਾਰ ਨੂੰ ਜਾਣ ਵਾਲੇ ਸ਼ਰਧਾਲੂਆਂ ਲਈ ਤੇ ਹੋਰ ਰਾਹਗੀਰਾਂ ਲਈ ਅੱਜ ਜੋ ਇਹ ਲੰਗਰ ਭੰਡਾਰੇ ਲਗਾਏ ਗਏ ਨੇ ਬੈਨੀਪਾਲ ਗਰੁੱਪ ਦੇ ਦਫ਼ਤਰ ਵਿਖੇ। ਸੋ ਗੱਲਬਾਤ ਕਰ ਲੈਂਦੇ ਹਾਂ ਦਲਵਿੰਦਰ ਸਿੰਘ ਬੈਨੀਪਾਲ ਨਾਲ, ਕੀ ਕਹਿੰਦੇ ਨੇ ਉਹ ਅੱਜ ਦੇ ਇਸ ਸ਼ੁਭ ਅਵਸਰ ਤੇ। ਬੈਨੀਪਾਲ ਸਾਹਿਬ, ਅੱਜ ਕਿਵੇਂ ਮਨ ਦੇ ਵਿੱਚ ਆ ਗਿਆ ਇਹ ਜੋ ਅਟੁੱਟ ਭੰਡਾਰੇ ਵਰਤਾਏ ਜਾ ਰਹੇ ਨੇ?
ਸਤਨਾਮ ਜੀ, ਬਹੁਤ ਧੰਨਵਾਦ ਤੁਹਾਡਾ ਭਾਈ, ਤੁਸੀਂ ਸਾਡੀ ਕਵਰ ਕਰਨ ਆਏ ਆ। ਅਸੀਂ ਤਾਂ ਇਹ ਸਾਉਣ ਦਾ ਮਹੀਨਾ ਚੱਲਦਾ ਜੀ ਮਾਤਾ ਦਾ, ਉਹਦੇ ਕਰਕੇ ਕੜੀ ਚੌਲ ਵਿੱਚ ਪਕੌੜੇ ਪਾ ਕੇ ਜੀ ਹੈ ਨਾ, ਨਾਲ ਪ੍ਰਸਾਦ ਜੀ।
ਹੂੰ ਹੂੰ
ਇੱਕ ਪੰਪੀ ਆ ਜੀ ਆਪਣਾ ਕਰਤਾਰਪੁਰ ਤੋਂ, ਇਹਨਾਂ ਨੇ ਬਣਾਇਆ ਜੀ ਬਹੁਤ ਵਧੀਆ ਕੜੀ ਚੌਲ ਬਣਾਏ ਆ ਜੀ।
ਠੀਕ ਹੈ। ਹੂੰ
ਸੰਗਤ ਨੇ ਪੂਰਾ ਸਾਢੇ ਦਸ ਵਜੇ ਲੈ ਕੇ ਚਾਰ ਵਜੇ ਤੱਕ ਚੱਲਣਾ ਜੀ। ਬਹੁਤ
ਕਿੰਨੀ ਕਿੰਨੀ ਕੁ ਸੰਗਤ ਜੇ ਦੇਖਿਆ ਜਾਵੇ ਇਸ ਰੋਡ ਤੋਂ ਲੰਘ ਜਿਹੜੇ ਦਰਬਾਰ ਹੈ, ਮਾਤਾ ਦੇ ਦਰ- ਸਥਾਨ ਨੇ, ਉਹਨਾਂ ਨੂੰ ਵੀ ਲੱਗਦਾ ਹੈ ਕਿ ਇਸ ਰੋਡ ਤੋਂ ਜਾ ਰਹੀ ਹੈ ਸੰਗਤ?
ਹਾਂ, ਇੱਧਰ ਤੇ ਆ ਰਹੀ ਹੈ, ਹਰਿਆਣੇ ਤੋਂ ਇਹ ਰੋਡ ਨੂੰ ਜਾ ਰਹੀ ਸੰਗਤ, ਉਹਨਾਂ ਨੇ ਵੀ ਖਾਧਾ ਜੀ।
ਠੀਕ ਹੈ।
ਬਾਕੀ ਇਲਾਕੇ ਦੀ ਸੰਗਤ ਜੋ ਵੀ ਹੈ ਜੀ ਖਾ ਕੇ ਗਏ ਜੀ।
ਤੇ ਹੋਰ ਤੁਹਾਡੇ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਨੇ, ਨੌਜਵਾਨਾਂ ਨੂੰ ਖੇਡ ਕਿੱਟਾਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਬੀਤੇ ਦਿਨ ਵੀ ਤੁਸੀਂ ਖੇਡ ਕਿੱਟ ਕਿੱਟ ਦਿੱਤੀ ਹੈ ਇੱਕ ਅ, ਪਿੰਡ ਦੇ ਨੌਜਵਾਨਾਂ ਨੂੰ। ਕਿਵੇਂ ਦੇਖਦੇ ਹੋ, ਅ, ਪਿੰਡਾਂ ਦੇ ਵਿੱਚ ਲੱਗਦਾ ਕਿ ਨੌਜਵਾਨ ਖੇਡਾਂ ਨਾਲ ਜੁੜਿਆ?
ਹਾਂ, ਬੱਚੇ ਇੱਕ ਤਾਂ ਖੇਡਾਂ ਆਪਣਾ ਖੇਲ ਕੇ ਆਪਣਾ ਸਰੀਰ ਠੀਕ ਰੱਖਦੇ ਆ, ਇੱਕ ਨਸ਼ੇ ਤੇ ਦੂਰ ਰਹਿੰਦੇ ਆ ਜੀ।
ਹੂੰ
ਬਹੁਤ ਅਸੀਂ ਕਿੱਟ ਮਤਲਬ ਘੱਟ ਤੋਂ ਘੱਟ ਨੱਬੇ ਕੁ ਪਿੰਡ ਲੈ ਗਏ ਸੱਤ ਕਿੱਟਾਂ।
ਹੂੰ
ਅਸੀਂ ਬੱਚਿਆਂ ਨੂੰ ਤਾਂ ਇਹੀ ਕਹਿੰਦੇ ਬਈ ਕਿਹਨੂੰ ਵੀ ਲੋੜ ਹੈ, ਬੱਚੇ ਨੂੰ ਕਿੱਟ ਹੈ ਤਾਂ ਉਰੇ ਤੇ ਆ ਕੇ ਪੀ ਫੋਰ ਰੋਡ ਤੇ ਜਾਂ ਮਰਜ਼ੀ ਕਿੱਟ ਲਿਜਾ ਸਕਦੇ ਆ।
ਹੂੰ। ਨਹੀਂ, ਜਿਵੇਂ ਤੁਸੀਂ ਪਿੱਛੇ ਇੱਕ ਬਿਆਨ ਜਾਰੀ ਕੀਤਾ ਸੀ ਕਿ ਜੇ ਕਿੱਟ ਦੀ ਲੋੜ ਹੈ ਤਾਂ ਪਿੰਡ ਦਾ ਕੋਈ ਮੋਹਤਰਬ ਜਾਂ ਪੰਚਾਇਤ ਮੈਂਬਰ ਨਾਲ ਹੋਣਾ ਚਾਹੀਦਾ, ਉਹ ਕੀ ਹਦਾਇਤ ਸੀ ਤੁਹਾਡੀ?
ਨਹੀਂ, ਚਲੋ ਜੇ ਨਿਆਣੇ ਇਕੱਠੇ ਆ ਜਾਵੇਂ, ਕਈ ਵਾਰ ਕਿਆ ਹੁੰਦਾ ਨਾ ਵੀ, ਦੋ ਤਿੰਨ ਗਰੁੱਪ ਬਣਾਏ ਮੈਂ ਪਿੰਡਾਂ ਦੇ ਵਿੱਚ, ਉਹ ਅਲੱਗ-ਅਲੱਗ ਇੱਕ ਪਿੰਡ ਵਿੱਚ ਤਿੰਨ ਤਿੰਨ ਗਰੁੱਪ ਆ ਜਾਂਦੇ ਆ।
ਹੂੰ ਪਿੰਡਾਂ ਦੇ ਵਿੱਚ।
ਅਸੀਂ ਤਾਂ ਕਹਿੰਦੇ ਸਾਰੇ ਬੱਚੇ ਇਕੱਠੇ ਹੋ ਕੇ ਆ ਜਾਵੇਂ, ਕੋਈ ਚਲੋ ਲੰਬੜਦਾਰ ਨਹੀਂ, ਸਰਪੰਚ ਕੋਈ ਨਹੀਂ ਆਉਂਦਾ, ਕੋਈ ਗੱਲ ਨਹੀਂ, ਮਤਲਬ ਬੱਚੇ ਆ ਕੇ ਆਪਣੇ ਇਕੱਠੇ, ਮਤਲਬ ਦਸ ਪੰਦਰਾਂ ਬੰਦੇ ਟੀਮ ਬਣਾ ਕੇ ਆਪਣੇ ਪਿੰਡ ਦੀ
ਹੂੰ ਹੂੰ ਹੂੰ
ਆ ਜਾਓ ਜੀ, ਆ ਜਾਓ, ਆ ਜਾਓ।
ਉਹ ਆ ਕੇ ਲਿਜਾ ਸਕਦੇ।
ਅ, ਸੋ ਬੈਨੀਪਾਲ, ਅ, ਦਲਵਿੰਦਰ ਸਿੰਘ ਬੈਨੀਪਾਲ ਸੀ ਅ, ਸਾਡੇ ਨਾਲ ਰਣਜੀਤ ਸਿੰਘ ਕਾਕਾ ਮਾਰਸ਼ਲ। ਮਾਰਸ਼ਲ ਜੀ, ਕਿਵੇਂ ਦੇਖਦੇ ਹੋ, ਅ, ਖਾਸ ਕਰ ਪਹਿਲਾਂ ਤਾਂ ਆਪਾਂ ਤੁਸੀਂ ਬੀਤੇ ਦਿਨੀ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਵੀ ਨਤਮਸਤਕ ਹੋਏ, ਉੱਥੋਂ ਦੀਆਂ ਵੀ ਸਾਨੂੰ ਦੋ ਕੁ ਗੱਲਾਂ ਸੁਣਾਇਓ ਵੀ ਕਿਹੋ ਜਿਹਾ ਮਾਹੌਲ ਹੈ ਤੇ ਇਹ ਜੋ ਬੈਨੀਪਾਲ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ ਕਿਵੇਂ ਲੱਗਦਾ?
ਹਾਂਜੀ, ਲੰਗਰ ਲਾਇਆ। ਹਾਂਜੀ, ਸਤਨਾਮ ਜੀ, ਤੁਸੀਂ ਪਹੁੰਚੇ ਇੱਥੇ, ਤੁਹਾਡਾ ਬੜਾ ਧੰਨਵਾਦ ਜੀ। ਤੁਸੀਂ ਹਮੇਸ਼ਾ ਬੜੀ ਸਕਾਰਾਤਮਕ ਪੱਤਰਕਾਰਤਾ ਦੇ ਵਿੱਚ ਮੋਹਰੀ ਮੰਨੇ ਜਾਂਦੇ ਹੋ। ਤੇ ਜੇ ਨੈਣਾ ਦੇਵੀ ਮਾਤਾ ਦੀ ਤੁਸੀਂ ਗੱਲ ਕੀਤੀ ਹੈ ਤਾਂ ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਸਾਉਣ ਦੇ ਮਹੀਨੇ ਦੇ ਜੋ ਮੇਲੇ ਹੈਗੇ ਆ, ਅਸ਼ਟਮੀ ਨੌਮੀ ਦਾ ਮੇਲਾ ਹੈਗਾ, ਸੱਤਵੀਂ ਅਸ਼ਟਮੀ ਨੌਮੀ ਦਾ, ਉੱਥੇ ਪਹੁੰਚਦੀ ਹੈ ਸੰਗਤ।
ਹੂੰ
ਕੁਰਾਲੀ ਨਿਊ ਜੈ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਦੇ ਵੱਲੋਂ ਸਾਡੇ ਵੱਲੋਂ ਲੰਗਰ ਆਯੋਜਿਤ ਸ਼ਹਿਰ ਦੇ ਸਹਿਯੋਗ ਨਾਲ ਉੱਥੇ ਵੀ ਕੀਤਾ ਗਿਆ ਸੀਗਾ ਤੇ ਸੰਗਤਾਂ ਬਹੁਤ ਪਹੁੰਚ ਰਹੀਆਂ ਜੀ ਉੱਥੇ, ਤੇ ਬਹੁਤ ਇੱਕ ਅਲੌਕਿਕ ਆਨੰਦ ਹੈਗਾ ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜੁੜਦੀ ਉੱਥੇ ਪਰਮਾਤਮਾ ਦਾ ਆਪ ਹੀ ਵਾਸ ਮੰਨਿਆ ਜਾਂਦਾ।
ਹੂੰ ਹੂੰ
ਤੇ ਅਨੰਦਪੁਰ ਸਾਹਿਬ ਦਾ ਨਾਲ ਹੋਣ ਕਾਰਨ ਜਿੱਥੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੇ ਆ, ਬਿਨਾਂ ਕਿਸੇ ਭੇਦਭਾਵ ਤੋਂ ਪਹੁੰਚਦੇ ਆ ਲੋਕ, ਉੱਥੇ ਹੀ ਦੇਖੋਗੇ ਤੁਸੀਂ ਕਿ ਵੀ ਚਾਹੇ ਖੰਡੇ ਦੇ ਨਿਸ਼ਾਨਾਂ ਵਾਲੇ ਜੋ ਮੋਟਰਸਾਈਕਲ ਗੱਡੀਆਂ, ਉਹ ਵੀ ਉੱਥੇ ਨਤਮਸਤਕ ਮਾਤਾ ਦੇ ਦਰਬਾਰ 'ਚ ਹੁੰਦੀਆਂ।
ਹਨਾ,
ਇੱਕ ਧਾਰਮਿਕ ਜੋ ਉੱਥੇ ਇਕਜੁੱਟਤਾ ਪ੍ਰਤੀਤ ਹੁੰਦੀ ਹੈ। ਉੱਥੇ ਜੇਕਰ ਅਸੀਂ ਦਲਵਿੰਦਰ ਸਿੰਘ ਬੈਨੀਪਾਲ ਦੀ ਗੱਲ ਕਰਦੇ ਹਾਂ ਤਾਂ ਜਿਵੇਂ ਪਿਛਲੇ ਸਮੇਂ ਤੋਂ ਦਲਵਿੰਦਰ ਸਿੰਘ ਬੈਨੀਪਾਲ ਜੋ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਆ, ਜੋ ਨੌਜਵਾਨਾਂ ਨੂੰ ਚਾਹੇ ਖੇਡ ਕਲੱਬਾਂ ਨੂੰ ਕਿੱਟਾਂ ਦੇਣੀਆਂ ਹੋ ਗਈਆਂ ਜਾਂ ਉਹਨਾਂ ਦੀ ਕੋਈ ਆਰਥਿਕ ਸਹਾਇਤਾ ਕਰਨੀ ਹੋ ਗਈ ਜਾਂ ਗਰੀਬ ਬੱਚਿਆਂ ਦੀ ਪੜ੍ਹਾਈ ਲਿਖਾਈ ਦੇ ਲਈ ਮੋਹਰੀ ਹੋ ਕੇ ਉਹਨਾਂ ਦੇ ਖਰਚੇ ਉਠਾਉਣੇ ਜਾਂ ਗਰੀਬ ਲੜਕੀਆਂ ਦੇ ਲਈ ਕੋਈ ਮੈਰਿਜ ਦੇ ਵਿੱਚ ਉਹਨਾਂ ਦਾ ਸਹਿਯੋਗ ਕਰਨਾ, ਉਹ ਵੀ ਸਹਿਯੋਗ ਇੱਦਾਂ ਦੇ ਕਿ ਵੀ ਬੰਦ ਮੁੱਠੀ ਨਾ ਕਿ ਲੜਕੀਆਂ ਦੇ ਨਾਲ ਫੋਟੋਆਂ ਖਿਚਾ ਕੇ ਜਾਂ ਗਰੀਬ ਬੱਚਿਆਂ ਦੇ ਨਾਲ ਫੋਟੋਆਂ ਖਿਚਾ ਕੇ ਵੀ ਕੋਈ ਉਹ ਸ਼ੋਅ ਅਪ ਕਰਦੇ ਹੈਗੇ ਆ, ਇਹ ਕੀਤਾ।
ਹੂੰ ਹੂੰ ਮਾਲੀ ਮਦਦ। ਹੂੰ ਹਾਂ, ਉਹ ਉਜਾਗਰ ਕਰਨਾ ਵੀ ਇਹ ਅਸੀਂ ਕੀਤਾ ਹੈ। ਹੂੰ
ਤੇ ਐਦਾਂ ਇਹ ਸਰਕਾਰਾਂ ਦਾ ਜਿਹੜਾ ਹੈਗਾ ਬੈਨੀਪਾਲ ਗਰੁੱਪ ਜਿਹੜਾ ਸਾਰਾ ਹੈਗਾ, ਇਹ ਆਪਣਾ ਇੱਕ ਫਰਜ਼ ਨਿਭਾ ਰਿਹਾ ਹੈ। ਤੇ ਅੱਜ ਅ, ਜਿਵੇਂ ਕਿ ਮਾਤਾ ਜੈਂਤੀ ਮਾਜਰੀ ਜੀ ਦਾ ਇੱਥੇ ਅ, ਮ- ਅ, ਜੈਂਤੀ ਦੇਵੀ ਜੀ ਦਾ ਇੱਥੇ ਸਥਾਨ ਹੈਗਾ, ਉੱਥੋਂ ਨੂੰ ਵੀ ਸੰਗਤ ਬਹੁਤ ਜਾਂਦੀ ਹੈ।
ਸਥਾਨ
ਤੇ ਉਧਰੋਂ ਹਰਿਆਣਾ ਤੋਂ, ਕਿਉਂਕਿ ਨਿਊ ਚੰਡੀਗੜ੍ਹ ਹੋਣ ਕਰਕੇ ਇੱਕ ਸ਼ਾਰਟਕੱਟ ਰਾਹ ਬਣ ਗਿਆ ਹੈਗਾ।
ਸ਼ਾਰਟਕਟ ਰਾਹ ਬਣ ਗਿਆ।
ਇੱਥੋਂ ਸੰਗਤ ਸਵੇਰ ਤੋਂ ਹੀ ਦੇਖ ਰਹੇ ਹਾਂ ਅਸੀਂ, ਇੱਕ ਕੁਆਂਟਲ ਤੋਂ ਉੱਪਰ ਚਾਵਲ ਇੱਥੇ ਜਿਹੜੇ ਇਹਨਾਂ ਨੇ ਬੈਨੀਪਾਲ ਗਰੁੱਪ ਨੇ ਆਪਣੇ ਵੱਲੋਂ ਲਗਾਇਆ ਹੋਇਆ ਹੈਗਾ, ਇੱਕ ਕੁਆਂਟਲ ਤੋਂ ਚਾਵਲ ਤੇ ਕੜੀ, ਜੋ ਕਿ ਅ, ਕਹਿੰਦੇ ਕੜ ਕੜ ਕੇ ਬਣਦੀ ਹੈ ਕੜੀ ਤੇ ਬੜੀ ਸਵਾਦੀ ਹੈ ਇੱਥੋਂ ਦੀ ਕੜੀ।
ਹੂੰ
ਜੋ ਮਾਤਾ ਦੇ ਦਰਬਾਰ ਦੇ ਵਿੱਚ ਵੀ ਜੋ ਕੜੀ ਚੌਲ ਦਾ ਲੰਗਰ ਲਗਾਇਆ ਜਾਂਦਾ, ਇੱਥੇ ਬਹੁਤ ਹੀ ਅ, ਗੁਣਾ ਭਰਪੂਰ ਹਾਈਜੈਨਿਕ ਕੜੀ ਲੰਗਰ ਦੇ ਵਿੱਚ ਵਰਤਾਈ ਗਈ ਹੈ ਜੀ। ਤੇ ਬਹੁਤ ਅ, ਮ- ਇੱਕ ਪ੍ਰਸ਼ਾਦ ਅ, ਬਹੁਤ ਵਧੀਆ ਅ, ਬਣਾਇਆ ਗਿਆ ਦੇਸੀ ਘੀ ਦੇ ਵਿੱਚ ਆਟੇ ਦਾ ਪ੍ਰਸ਼ਾਦ, ਜੋ ਕਿ ਸਿਹਤ ਦੇ ਲਈ ਬਹੁਤ ਗੁਣਕਾਰੀ ਹੁੰਦਾ।
ਹੂੰ।
ਤੇ ਇਦਾਂ ਦੇ ਜਿਹੜੇ ਇਹ ਹੈਗੇ ਆ ਦਵਿੰਦਰ ਬੈਨੀਪਾਲ ਜੀ ਵੱਲੋਂ ਕਾਰਜ ਕੀਤੇ ਜਾ ਰਹੇ ਆ, ਉਹ ਸ਼ਲਾਘਾਯੋਗ ਹੈ ਤੇ ਸਾਡੀ ਇਹਨਾਂ ਦੀ ਪੂਰੀ ਹਮਾਇਤ ਹੈ।
ਅ, ਸੋ ਰਣਜੀਤ ਸਿੰਘ ਕਾਕਾ ਮਾਰਸ਼ਲ ਅ, ਸਾਡੇ ਨਾਲ ਮੌਜੂਦ ਮੌਜੂਦ ਸਨ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ, ਕਿਉਂਕਿ ਇਲਾਕੇ ਦੇ ਵਿੱਚ ਜਿਵੇਂ ਪਹਿਲਾਂ ਦੱਸਿਆ ਕਿ ਬੈਨੀਪਾਲ ਗਰੁੱਪ ਵੱਲੋਂ ਸਮਾਜ ਸੇਵੀ ਕੰਮਾਂ ਨੂੰ ਪਹਿਲ ਦਿੱਤੀ ਜਾਂਦੀ ਹੈ। ਕੋਈ ਅ, ਕਿਸੇ ਤਰ੍ਹਾਂ ਦਾ ਲਾਲਚ ਨਹੀਂ, ਕਿਸੇ ਤਰ੍ਹਾਂ ਦੀ ਕੋਈ ਰਾਜਨੀਤੀ ਨਹੀਂ ਕੀਤੀ ਜਾਂਦੀ। ਸੋ ਅ, ਇੱਕ ਕਿੱਤਾ ਜੋ ਇਹਨਾਂ ਦਾ ਪ੍ਰਾਪਰਟੀ ਦਾ ਕਿੱਤਾ, ਉਸ ਨੂੰ ਇਹ ਆਪਣੇ ਇਮਾਨਦਾਰੀ ਦੇ ਨਾਲ ਅ, ਇਸ ਇਲਾਕੇ ਦੇ ਵਿੱਚ ਨਿਭਾਉਂਦੇ ਨਜ਼ਰ ਆ ਰਹੇ ਨੇ, ਕਰਦੇ ਨਜ਼ਰ ਆ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਚੰਗਾ ਸੁਨੇਹਾ, ਚੰਗਾ ਮੈਸੇਜ ਹੋਰਨਾਂ ਤੱਕ ਵੀ ਪਹੁੰਚੇ। ਜੈ ਮਾਤਾ ਦੀ, ਧੰਨਵਾਦ ਜੀ।